ਇੱਕ ਸਹਾਇਕ ਦੇਗਾ ਜਿਹੜਾ ਸਦਾ ਤੁਹਾਡੇ ਸੰਗ ਰਵੇ, ਸਾਥ ਰਹੇ। ਅਰਥਾਤ ਸੱਤਿਆ ਕਾ ਆਤਮਾ, ਸੱਚਾਈ ਦਾ ਆਤਮਾ। ਸੱਚਾਈ ਬੋਲਾਂਗੇ ਨਾ ਤੇ ਫਿਰ ਤੁਸੀਂ ਵੇਖਿਓ ਕਿੰਨਾ ਲੋਕ ਵਿਰੋਧ ਕਰਦੇ। ਮੈਨੂੰ ਤੇ ਜੋ ਵਚਨ ਕਹਿੰਦਾ ਮੈਂ ਤੇ ਉਹੀ ਕੀਤਾ। ਸੱਚਾਈ ਦਾ ਆਤਮਾ ਹੈਗਾ ਤੇ ਮੈਂ ਸੱਚ ਬੋਲਤਾ। ਮੈਨੂੰ ਕੀ, ਮੈਨੂੰ ਕਿਸੇ ਦਾ ਡਰ ਆ? ਜੇ ਮੇਰੇ ਖੁਦਾ ਨਾਲ ਹਰੇ ਭਰੇ ਨਾਲ ਇੰਨਾ ਕੁਝ ਹੋਇਆ ਤੇ ਮੈਂ ਤੇ ਫਿਰ ਸੁੱਕਾ ਸੜਿਆ ਵਾਂ। ਹਾਲੇਲੂਇਆ। अर्थात सत्य का आत्मा जिसे संसार ग्रहण नहीं कर सकता, क्योंकि वह ना उसे देखता है और ना उसे जानता है। ਕਹਿੰਦਾ ਨਾ ਉਹ ਦੇਖਦਾ ਹੈ ਤੇ ਨਾ ਉਹਨੂੰ ਜਾਣਦਾ। तुम उसे जानते हो क्योंकि वह तुम्हारे साथ रहता है और वह तुम में होगा। ਹਾਲੇਲੂਇਆ। ਉਹ ਸਾਡੇ ਵਿੱਚ ਹੋਵੇਗਾ। ਕੀ? ਸੱਚਾਈ ਦਾ ਆਤਮਾ।